ਨੂਰ ਹਰਮਨ ਦੀ ਅਲਮਾਰੀ ਕੋਲੇ ਖੜ੍ਹੀ ਸੀ। ਹਰਮਨ ਨੇ ਆਪਣੀ ਅਲਮਾਰੀ ਕੋਲ ਜਾਣ ਵਾਸਤੇ ਮਨ੍ਹਾ ਕੀਤਾ ਸੀ। ਉਸਨੇ ਕਿਹਾ ਸੀ, ਤੂੰ ਮੇਰੀ ਅਲਮਾਰੀ ਨੂੰ ਹੱਥ ਨਾ ਲਾਈਂ, ਜੇ ਹੱਥ ਲਾਤਾ ਤਾਂ ਮੈਂ ਤੇਰੇ ਹੱਥ ਤੋੜ ਦੇਵਾਂਗਾ। ਪਰ ਅੱਜ ਘਰ ਵਿੱਚ ਕੋਈ ਨਹੀਂ ਸੀ, ਇਸ ਕਰਕੇ ਨੂਰ ਨੇ ਉਸ ਅਲਮਾਰੀ ਨੂੰ ਡਰਦੇ ਹੋਏ ਖੋਲ੍ਹਿਆ। ਉਸੇ ਅਲਮਾਰੀ ਵਿੱਚੋਂ ਉਸਨੂੰ ਇੱਕ ਬਹੁਤ ਪੁਰਾਣੀ ਫਾਈਲ ਲੱਭੀ। ਜਦੋਂ ਨੂਰ ਨੇ ਉਸ ਫਾਈਲ ਨੂੰ ਖੋਲ੍ਹਿਆ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਪੰਜ ਸਾਲ ਤੱਕ ਨੂਰ ਨੂੰ ਇੱਕ ਝੂਠ ਬੋਲਿਆ ਗਿਆ ਸੀ। ਜਦੋਂ ਨੂਰ ਨੇ ਇਸ ਫਾਈਲ ਨੂੰ ਪੜ੍ਹਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਗਏ। ਨੂਰ ਪੂਰੇ ਗੁੱਸੇ ਵਿੱਚ ਆ ਗਈ। ਅਜਿਹਾ ਉਸ ਫਾਈਲ ਵਿੱਚ ਕੀ ਸੀ ਜਿਸ ਕਰਕੇ ਨੂਰ ਦੀ ਜ਼ਿੰਦਗੀ ਤਹਿਸ-ਨਹਿਸ ਹੋ ਗਈ? ਪੂਰੀ ਸੱਚਾਈ ਜਾਣਨ ਲਈ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦੋਸਤੋ, ਸਵੇਰ ਦਾ ਸਮਾਂ ਸੀ। ਇੱਕ ਬਹੁਤ ਵੱਡੀ ਕੰਪਨੀ ਵਿੱਚ ਨੂਰ ਨਾਮ ਦੀ ਕੁੜੀ ਲੈਪਟਾਪ ਤੇ ਕੰਮ ਕਰ ਰਹੀ ਸੀ। ਨੂਰ ਬਹੁਤ ਮਿਹਨਤ ਨਾਲ ਕੰਮ ਕਰਦੀ ਹੈ। ਨੂਰ ਦੀਆਂ ਅੱਖਾਂ ਵਿੱਚ ਅਲੱਗ ਹੀ ਚਮਕ ਸੀ। ਨੂਰ ਇੱਕ ਸਾਫਟਵੇਅਰ ਇੰਜੀਨੀਅਰ ਸੀ। ਉਹ ਆਪਣੀ ਕੰਪਨੀ ਦੀ ਇੱਕ ਹੁਨਰ ਅਤੇ ਮਿਹਨਤੀ ਕੁੜੀ ਸੀ। ਉਸਨੇ ਇੱਕ ਪ੍ਰੋਜੈਕਟ ਬਣਾਇਆ ਸੀ ਤੇ ਅੱਜ ਉਸ ਪ੍ਰੋਜੈਕਟ ਨੂੰ ਕੰਪਨੀ ਦੇ ਸਾਹਮਣੇ ਪੇਸ਼ ਕਰਨਾ ਸੀ। ਨੂਰ, ਤੁਸੀਂ ਤਿਆਰ ਹੋ? ਹਰਮਨ ਨੇ ਹੱਸਦੇ ਹੋਏ ਪੁੱਛਿਆ। ਹਰਮਨ ਵੀ ਇਸ ਕੰਪਨੀ ਵਿੱਚ ਕੰਮ ਕਰਦਾ ਸੀ। ਨੂਰ ਨੇ ਕਿਹਾ, ਹਾਂ, ਮੈਂ ਇਸ ਪ੍ਰੋਜੈਕਟ ਲਈ ਤਿਆਰ ਹਾਂ। ਅੱਜ ਤਾਂ ਮੈਂ ਆਪਣਾ ਪ੍ਰਮੋਸ਼ਨ ਕਰਵਾ ਹੀ ਲਵਾਂਗੀ। ਫਿਰ ਨੂਰ ਨੇ ਆਪਣਾ ਪ੍ਰੋਜੈਕਟ ਸਾਰਿਆਂ ਸਾਹਮਣੇ ਰੱਖਿਆ। ਸਾਰਿਆਂ ਨੂੰ ਉਸ ਦਾ ਪ੍ਰੋਜੈਕਟ ਬਹੁਤ ਵਧੀਆ ਲੱਗਿਆ। ਪ੍ਰੋਜੈਕਟ ਖਤਮ ਹੋਣ ਤੋਂ ਬਾਅਦ ਹਰਮਨ ਨੇ ਨੂਰ ਨੂੰ ਕਿਹਾ, ਅੱਜ ਆਪਾਂ ਬਾਹਰ ਕੌਫੀ ਪੀਣ ਜਾਵਾਂਗੇ। ਕੌਫੀ ਪੀਂਦੇ ਹੋਏ ਹਰਮਨ ਨੇ ਨੂਰ ਨੂੰ ਕਿਹਾ ਕਿ ਤੂੰ ਤਾਂ ਸੱਚਮੁੱਚ ਹੀ ਬਹੁਤ ਵਧੀਆ ਪ੍ਰੋਜੈਕਟ ਤਿਆਰ ਕੀਤਾ ਸੀ। ਨੂਰ ਨੇ ਕਿਹਾ ਕਿ ਹਰਮਨ, ਤੂੰ ਵੀ ਇੱਕ ਬਹੁਤ ਵਧੀਆ ਇੰਟੈਲੀਜੈਂਟ ਇੰਜੀਨੀਅਰ ਆ, ਇਸ ਕਰਕੇ ਮੈਂ ਤੈਥੋਂ ਹੀ ਸਿੱਖਿਆ ਹੈ, ਤੂੰ ਮੇਰਾ ਸੀਨੀਅਰ ਆ। ਫਿਰ ਹਰਮਨ ਨੇ ਨੂਰ ਨੂੰ ਪ੍ਰਪੋਜ਼ ਕੀਤਾ ਤੇ ਆਪਣੇ ਵਿਆਹ ਦੀ ਗੱਲ ਕੀਤੀ। ਨੂਰ ਸੁਣ ਕੇ ਬਹੁਤ ਖੁਸ਼ ਹੋ ਗਈ ਤੇ ਉਸ ਨੇ ਹਰਮਨ ਨੂੰ ਹਾਂ ਕਰ ਦਿੱਤੀ। ਫਿਰ ਹਰਮਨ ਤੇ ਨੂਰ ਨੇ ਆਪਣੇ ਮਾਤਾ-ਪਿਤਾ ਨਾਲ ਘਰੇ ਗੱਲ ਕੀਤੀ। ਦੋਨੇ ਪਰਿਵਾਰ ਇਸ ਵਿਆਹ ਲਈ ਮੰਨ ਜਾਂਦੇ ਨੇ। ਛੇ ਮਹੀਨਿਆਂ ਬਾਅਦ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਨੂਰ ਤੇ ਹਰਮਨ ਨੇ ਆਪਣੇ ਪਿਆਰ ਨੂੰ ਵਿਆਹ ਵਿੱਚ ਬਦਲ ਲਿਆ ਸੀ। ਹੁਣ ਨੂਰ ਹਰਮਨ ਦੇ ਘਰੇ ਨੂੰਹ ਬਣ ਕੇ ਆ ਗਈ। ਹਰਮਨ ਦੀ ਮਾਂ ਦਾ ਨਾਂ ਬਲਜੀਤ ਕੌਰ ਸੀ। ਘਰ ਵਿੱਚ ਅਕਸਰ ਹੀ ਬਲਜੀਤ ਕੌਰ ਦੀ ਚੱਲਦੀ ਸੀ। ਹਰਮਨ ਦੀ ਇੱਕ ਛੋਟੀ ਭੈਣ ਜੋਤੀ ਤੇ ਇੱਕ ਭਰਾ ਕਮਲ ਸੀ। ਕਮਲ ਨੌਕਰੀ ਦੀ ਤਲਾਸ਼ ਵਿੱਚ ਸੀ। ਬਲਜੀਤ ਕੌਰ ਨੇ ਨੂਰ ਨੂੰ ਕਹਿ ਦਿੱਤਾ ਸੀ ਕਿ ਤੂੰ ਹੁਣ ਨੌਕਰੀ ਨਹੀਂ ਕਰੇਂਗੀ, ਤੈਨੂੰ ਨੌਕਰੀ ਛੱਡਣੀ ਪਊਗੀ। ਉਸਨੇ ਹਰਮਨ ਨੂੰ ਵੀ ਕਈ ਵਾਰ ਕਿਹਾ, ਪਰ ਹਰਮਨ ਤਾਂ ਆਪਣੀ ਮਾਂ ਦੀ ਹੀ ਗੱਲ ਸੁਣਦਾ ਸੀ। ਫਿਰ ਨੂਰ ਨੇ ਨੌਕਰੀ ਛੱਡ ਦਿੱਤੀ। ਨੂਰ ਆਪਣੀ ਸੱਸ ਦਾ ਦਿਲ ਜਿੱਤਣਾ ਚਾਹੁੰਦੀ ਸੀ। ਉਹ ਸਵੇਰੇ ਸਵੇਰੇ ਉੱਠ ਕੇ ਸਬਜ਼ੀ ਬਣਾਉਂਦੀ, ਚਾਹ ਬਣਾਉਂਦੀ, ਪਰ ਬਲਜੀਤ ਕੌਰ ਤਾਂ ਉਸਦੇ ਕੰਮਾਂ ਵਿੱਚ ਬਸ ਨੁਕਸ ਹੀ ਕੱਢਦੀ ਰਹਿੰਦੀ। ਉਸ ਨੂੰ ਕੋਈ ਵੀ ਕੰਮ ਪਸੰਦ ਨਹੀਂ ਆਉਂਦਾ ਸੀ। ਨੂਰ ਆਪਣੀ ਨਣਦ ਦੀ ਪੜ੍ਹਾਈ ਵਿੱਚ ਵੀ ਮਦਦ ਕਰਦੀ ਸੀ। ਕਦੇ ਬਲਜੀਤ ਕੌਰ ਉਸ ਨੂੰ ਕਹਿ ਦਿੰਦੀ ਕਿ ਤੂੰ ਚਾਹ ਵਿੱਚ ਇਲਾਇਚੀ ਨਹੀਂ ਪਾਈ ਤੇ ਕਦੇ ਕਹਿ ਦਿੰਦੀ ਸਬਜ਼ੀ ਵਿੱਚ ਨਮਕ ਘੱਟ ਹੈ। ਨੂਰ ਦੀ ਨਣਦ ਜੋਤੀ ਵੀ ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾਉਂਦੀ ਸੀ, ਪਰ ਨੂਰ ਦਾ ਸਹੁਰਾ ਅਕਸਰ ਚੁੱਪ ਰਹਿੰਦਾ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਹਰਮਨ ਨੂਰ ਦਾ ਪੂਰਾ ਸਾਥ ਦਿੰਦਾ ਸੀ। ਰਾਤ ਨੂੰ ਉਹ ਉਸ ਨੂੰ ਕਹਿੰਦਾ ਕਿ ਤੂੰ ਚਿੰਤਾ ਨਾ ਕਰਿਆ ਕਰ, ਸਭ ਕੁਝ ਠੀਕ ਹੋ ਜੂ, ਮਾਂ ਆਪੇ ਬਦਲ ਜੂ। ਨੂਰ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦੀ। ਉਸ ਨੂੰ ਲੱਗਦਾ ਸੀ ਕਿ ਹਰਮਨ ਦਾ ਪਿਆਰ ਹੀ ਉਸ ਲਈ ਬਹੁਤ ਹੈ, ਹਰਮਨ ਤਾਂ ਉਸ ਨੂੰ ਕੁਝ ਨਹੀਂ ਕਹਿੰਦਾ। ਨੂਰ ਤੇ ਹਰਮਨ ਦੇ ਵਿਆਹ ਨੂੰ ਦੋ ਸਾਲ ਹੋ ਗਏ ਸੀ। ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ। ਬਲਜੀਤ ਕੌਰ ਨੇ ਬੱਚੇ ਦੀ ਮੰਗ ਕੀਤੀ ਕਿ ਮੈਨੂੰ ਬੱਚਾ ਚਾਹੀਦਾ। ਬਲਜੀਤ ਕੌਰ ਨੂਰ ਨੂੰ ਕਹਿੰਦੀ ਕਿ ਹੁਣ ਤਾਂ ਤੈਨੂੰ ਮਾਂ ਬਣਨਾ ਚਾਹੀਦਾ ਹੈ ਤਾਂ ਜੋ ਆਪਣੇ ਪਰਿਵਾਰ ਦਾ ਨਾਮ ਅੱਗੇ ਵੱਧ ਸਕੇ। ਨੂਰ ਤੇ ਹਰਮਨ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਖੁਸ਼ੀ ਬਲਜੀਤ ਕੌਰ ਨੂੰ ਨਹੀਂ ਦੇ ਸਕੇ। ਹੁਣ ਬਲਜੀਤ ਕੌਰ ਗੱਲ-ਗੱਲ ਤੇ ਤਾਨੇ ਮਿਹਣੇ ਮਾਰਨ ਲੱਗ ਗਈ ਸੀ ਕਿ ਇੱਦਾਂ ਦੀ ਬਹੂ ਤੋਂ ਕੀ ਕਰਾਉਣਾ ਜਿਹੜੀ ਮਾਂ ਨਹੀਂ ਬਣ ਸਕਦੀ। ਬਲਜੀਤ ਕੌਰ ਉਸ ਨੂੰ ਬਾਂਝ-ਬਾਂਝ ਕਹਿੰਦੀ ਰਹਿੰਦੀ। ਨੂਰ ਰਾਤ ਨੂੰ ਰੋਂਦੀ, ਪਰ ਹਰਮਨ ਨੂੰ ਕੁਝ ਨਹੀਂ ਦੱਸਦੀ ਸੀ। ਹਰਮਨ ਉਸ ਨੂੰ ਕਹਿੰਦਾ ਕਿ ਤੂੰ ਟੈਨਸ਼ਨ ਨਾ ਲਿਆ ਕਰ, ਜਦੋਂ ਆਪਣਾ ਬੱਚਾ ਹੋ ਗਿਆ ਤਾਂ ਸਭ ਕੁਝ ਠੀਕ ਹੋ ਜੂ। ਹੁਣ ਨੂਰ ਤੇ ਹਰਮਨ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਸੀ। ਹਰਮਨ ਦੀ ਮਾਂ ਹਰਮਨ ਨੂੰ ਕਹਿੰਦੀ ਹੁੰਦੀ ਸੀ ਕਿ ਤੂੰ ਦੂਜਾ ਵਿਆਹ ਕਰਵਾ ਲਾ, ਇਹ ਆਪਾਂ ਨੂੰ ਬੱਚਾ ਨਹੀਂ ਦੇ ਸਕਦੀ। ਉਹ ਉਸ ਨੂੰ ਬਾਂਝ-ਬਾਂਝ ਕਹਿੰਦੀ ਰਹਿੰਦੀ। ਬਾਂਝ ਸ਼ਬਦ ਸੁਣ ਕੇ ਨੂਰ ਦਾ ਦਿਲ ਬਹੁਤ ਦੁਖੀ ਹੁੰਦਾ ਤੇ ਉਹ ਰੋਣ ਲੱਗ ਜਾਂਦੀ। ਕਦੇ-ਕਦੇ ਤਾਂ ਨੂਰ ਸੋਚਣ ਲੱਗ ਜਾਂਦੀ ਕਿ ਸ਼ਾਇਦ ਮੇਰੇ ਵਿੱਚ ਹੀ ਕਮੀ ਹੈ, ਇਸ ਕਰਕੇ ਮੇਰਾ ਬੱਚਾ ਨਹੀਂ ਹੋ ਸਕਦਾ। ਹਰਮਨ ਆਪਣੀ ਮਾਂ ਦਾ ਵਿਰੋਧ ਤਾਂ ਕਰਦਾ ਸੀ ਤੇ ਕਹਿੰਦਾ ਵੀ ਸੀ, ਜੇ ਬੱਚਾ ਨਹੀਂ ਹੁੰਦਾ ਤਾਂ ਕੀ ਗੱਲ ਹੈ, ਆਪਾਂ ਬੱਚਾ ਗੋਦ ਲੈ ਲਵਾਂਗੇ। ਪਰ ਬਲਜੀਤ ਕੌਰ ਇਹ ਗੱਲ ਮੰਨਣ ਵਾਸਤੇ ਤਿਆਰ ਹੀ ਨਹੀਂ ਸੀ। ਹਰਮਨ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਨੂਰ ਨੂੰ ਨਹੀਂ ਮੈਂ ਛੱਡ ਸਕਦਾ, ਪਰ ਉਸ ਦੀ ਮਾਂ ਕਹਿੰਦੀ ਸੀ ਕਿ ਆਪਣੇ ਖਾਨਦਾਨ ਵਿੱਚ ਕਦੇ ਕਿਸੇ ਨੇ ਬੱਚਾ ਨਹੀਂ ਗੋਦ ਲੈਤਾ ਤੇ ਫਿਰ ਆਪਾਂ ਗੋਦ ਕਿਵੇਂ ਲੈ ਸਕਾਂਗੇ। ਹੁਣ ਹਰਮਨ ਦੇ ਭਰਾ ਕਮਲ ਦਾ ਵੀ ਵਿਆਹ ਹੋ ਗਿਆ ਸੀ। ਹਰਮਨ ਦੇ ਭਰਾ ਕਮਲ ਦਾ ਵਿਆਹ ਨੇਹਾ ਨਾਮ ਦੀ ਕੁੜੀ ਨਾਲ ਹੋ ਜਾਂਦਾ ਹੈ। ਨੇਹਾ ਇੱਕ ਹਸਮੁਖ ਸੁਭਾਅ ਦੀ ਕੁੜੀ ਸੀ। ਬਲਜੀਤ ਕੌਰ ਦੇ ਨਾਲ ਉਸ ਦੀ ਵਧੀਆ ਬਣਦੀ ਸੀ। ਕੁਝ ਮਹੀਨਿਆਂ ਬਾਅਦ ਹੀ ਨੇਹਾ ਨੇ ਇੱਕ ਖੁਸ਼ਖਬਰੀ ਸੁਣਾਤੀ, ਉਹ ਮਾਂ ਬਣਨ ਵਾਲੀ ਹੈ। ਹੁਣ ਘਰ ਵਿੱਚ ਬਹੁਤ ਖੁਸ਼ੀਆਂ ਆਉਣ ਵਾਲੀਆਂ ਨੇ। ਪਰ ਨੂਰ ਦੇ ਲਈ ਇਹ ਖੁਸ਼ੀ ਇੱਕ ਦੁੱਖਾਂ ਦਾ ਕਾਰਨ ਬਣ ਗਈ। ਨੇਹਾ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ, ਪਰ ਬਲਜੀਤ ਕੌਰ ਨੂਰ ਨੂੰ ਮੁੰਡੇ ਦੇ ਕੋਲੇ ਆਉਣ ਨਹੀਂ ਦਿੰਦੀ ਸੀ, ਨਾ ਹੀ ਨੇਹਾ ਕੋਲ ਜਾਣ ਦਿੰਦੀ ਸੀ। ਇੱਕ ਦਿਨ ਨੂਰ ਨੇ ਹਰਮਨ ਨੂੰ ਕਿਹਾ ਕਿ ਮੈਂ ਸੱਚਮੁੱਚ ਮਾਂ ਨਹੀਂ ਬਣ ਸਕਦੀ? ਤਾਂ ਹਰਮਨ ਨੇ ਕਿਹਾ ਕਿ ਡਾਕਟਰਾਂ ਨੇ ਕਿਹਾ ਤੇਰੇ ਵਿੱਚ ਕਮੀ ਹੈ, ਇਸ ਕਰਕੇ ਤੂੰ ਮਾਂ ਨਹੀਂ ਬਣ ਸਕਦੀ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਨੂਰ ਨੂੰ ਹਰਮਨ ਤੇ ਪੂਰਾ ਭਰੋਸਾ ਸੀ। ਨੂਰ ਨੇ ਕਦੇ ਮੈਡੀਕਲ ਰਿਪੋਰਟ ਵੀ ਨਹੀਂ ਦੇਖੀ, ਜਿਵੇਂ ਹਰਮਨ ਕਹਿ ਦਿੰਦਾ ਉਹ ਮੰਨ ਜਾਂਦੀ। ਹੁਣ ਕਮਲ ਤੇ ਨੇਹਾ ਦਾ ਮੁੰਡਾ ਇੱਕ ਸਾਲ ਦਾ ਹੋ ਗਿਆ ਸੀ। ਬਲਜੀਤ ਕੌਰ ਹਮੇਸ਼ਾ ਉਸ ਨੂੰ ਆਪਣੀ ਗੋਦੀ ਵਿੱਚ ਚੱਕੀ ਰੱਖਦੀ ਸੀ ਤੇ ਨੂਰ ਨੂੰ ਉਸ ਤੋਂ ਦੂਰ ਰੱਖਦੀ ਤੇ ਕਹਿੰਦੀ, ਸਾਡੇ ਪੋਤੇ ਨੂੰ ਨਜ਼ਰ ਲਾ ਦੇਂਗੀ, ਆਪ ਤਾਂ ਮਾਂ ਨਹੀਂ ਬਣ ਸਕਦੀ ਤੇ ਦੂਜਿਆਂ ਦੇ ਮੁੰਡਿਆਂ ਨੂੰ ਖਾ ਜਾਏਂਗੀ। ਬਲਜੀਤ ਨੇ ਨੂਰ ਦਾ ਕਮਰਾ ਉੱਪਰ ਹੀ ਸ਼ਿਫਟ ਕਰਤਾ ਸੀ, ਉੱਥੇ ਹੀ ਰਸੋਈ ਬਣਾਤੀ ਸੀ। ਉਸ ਨੂੰ ਕਹਿ ਦਿੱਤਾ ਸੀ ਕਿ ਤੂੰ ਨੀਚੇ ਨਹੀਂ ਆਉਣਾ। ਨੂਰ ਨੂੰ ਏਦਾਂ ਲੱਗਦਾ ਸੀ ਕਿ ਉਹ ਇਸ ਘਰ ਵਿੱਚ ਬਸ ਮਹਿਮਾਨ ਬਣ ਕੇ ਰਹਿ ਗਈ। ਬਲਜੀਤ ਕੌਰ ਉਸ ਨੂੰ ਕਹਿੰਦੀ ਕਿ ਮੈਂ ਨਹੀਂ ਚਾਹੁੰਦੀ ਤੇਰਾ ਪਰਛਾਵਾਂ ਮੇਰੀ ਨੂੰਹ ਤੇ ਪੋਤੇ ਤੇ ਪਵੇ। ਨੂਰ ਨੇ ਬਿਲਕੁਲ ਵਿਰੋਧ ਨਹੀਂ ਕੀਤਾ, ਉਹ ਚੁੱਪ ਕਰਕੇ ਆਪਣੇ ਕਮਰੇ ਵਿੱਚ ਰਹਿਣ ਲੱਗੀ। ਇੱਕ ਦਿਨ ਸਵੇਰੇ ਸਾਰੇ ਜਾਣੇ ਤਿਆਰ ਹੋਈ ਜਾਂਦੇ ਸੀ। ਹਰਮਨ ਵੀ ਆਪਣੇ ਸੂਟਕੇਸ ਵਿੱਚ ਕੱਪੜੇ ਪਾਈ ਜਾਂਦਾ ਸੀ। ਉਸਨੇ ਕਿਹਾ ਕਿ ਤੁਸੀਂ ਸਾਰੇ ਜਾਣੇ ਕਿੱਥੇ ਜਾ ਰਹੇ ਹੋ? ਬਲਜੀਤ ਕੌਰ ਨੇ ਨੂਰ ਨੂੰ ਦੇਖੇ ਬਿਨਾਂ ਹੀ ਕਹਿ ਦਿੱਤਾ, ਅੱਜ ਜੋਤੀ ਦੀ ਮੰਗਣੀ ਹੈ। ਨੂਰ ਨੇ ਬਲਜੀਤ ਕੌਰ ਦੇ ਮੂਹਰੇ ਜਾ ਕੇ ਕਿਹਾ, ਮੰਮੀ ਜੀ, ਮੈਂ ਇਸ ਘਰ ਵਿੱਚ ਕੁਝ ਨਹੀਂ ਲੱਗਦੀ, ਮੈਨੂੰ ਤੁਸੀਂ ਦੱਸਿਆ ਹੀ ਨਹੀਂ। ਫਿਰ ਬਲਜੀਤ ਕੌਰ ਨੇ ਹਰਮਨ ਨੂੰ ਕਿਹਾ, ਤੂੰ ਦੱਸਿਆ ਨਹੀਂ। ਹਰਮਨ ਨੂਰ ਨੂੰ ਹੱਥ ਫੜ ਕੇ ਉੱਪਰ ਲੈ ਗਿਆ ਤੇ ਸਮਝਾਉਣ ਲੱਗਿਆ ਕਿ ਮੈਂ ਤੈਨੂੰ ਦੁਖੀ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਮੰਮੀ ਤੈਨੂੰ ਨਾਲ ਲਿਜਾਣ ਵਾਸਤੇ ਰਾਜ਼ੀ ਨਹੀਂ ਸੀ, ਇਸ ਕਰਕੇ ਮੈਂ ਸੋਚਿਆ ਕਿ ਤੈਨੂੰ ਦੁਖੀ ਕਿਉਂ ਕਰਨਾ ਹੈ।
ਨੂਰ ਨੇ ਕਿਹਾ ਕਿ ਇਹ ਤਾਂ ਤੇਰੀ ਬਹੁਤ ਵੱਡੀ ਗਲਤੀ ਹੈ ਹਰਮਨ, ਮੈਂ ਜੋਤੀ ਦੀ ਭਾਬੀ ਲੱਗਦੀ ਹਾਂ, ਮੇਰਾ ਵੀ ਹੱਕ ਬਣਦਾ, ਮੈਂ ਵੀ ਇਹ ਜਾਣਾ ਕਿ ਅੱਜ ਜੋਤੀ ਦੀ ਮੰਗਣੀ ਹੈ। ਬਲਜੀਤ ਕੌਰ ਨੇ ਉੱਥੇ ਆ ਕੇ ਕਿਹਾ ਕਿ ਮੈਂ ਤੇਰਾ ਪਰਛਾਵਾਂ ਆਪਣੀ ਕੁੜੀ ਤੇ ਨਹੀਂ ਪਾਉਣਾ ਚਾਹੁੰਦੀ। ਅੱਜ ਉਹਦੇ ਲਈ ਖੁਸ਼ੀਆਂ ਦਾ ਦਿਨ ਹੈ, ਉਸਦੀ ਝੋਲੀ ਵਿੱਚ ਸਿਰਫ ਆਸ਼ੀਰਵਾਦ ਹੋਣੇ ਚਾਹੀਦੇ ਆ, ਨਾ ਕਿ ਬਾਂਝ ਦਾ ਪਰਛਾਵਾਂ। ਮੇਰੀ ਕੁੜੀ ਤੇ ਜੇ ਤੇਰਾ ਪਰਛਾਵਾਂ ਪਏਗਾ, ਕੱਲ੍ਹ ਨੂੰ ਕੀ ਪਤਾ ਉਸ ਨਾਲ ਕੀ ਹੋਵੇਗਾ। ਫਿਰ ਬਲਜੀਤ ਕੌਰ ਕਹਿੰਦੀ ਹੈ ਕਿ ਇੱਕ ਵਾਰ ਮੇਰੀ ਬੇਟੀ ਦਾ ਵਿਆਹ ਹੋ ਜਾਣ ਦੇ, ਫਿਰ ਮੈਂ ਤੈਨੂੰ ਇਸ ਘਰ ਵਿੱਚੋਂ ਕੱਢ ਦੇਵਾਂਗੀ ਤੇ ਆਪਣੇ ਮੁੰਡੇ ਦਾ ਵਿਆਹ ਦੂਜਾ ਕਰਵਾ ਦੇਵਾਂਗੀ। ਹਰਮਨ ਗੁੱਸੇ ਵਿੱਚ ਕਹਿੰਦਾ ਕਿ ਮਾਂ ਬੱਸ ਕਰ, ਬਹੁਤ ਹੋ ਗਿਆ। ਫਿਰ ਹਰਮਨ ਕਹਿੰਦਾ ਹੈ ਕਿ ਨੂਰ, ਮੈਂ ਤੈਨੂੰ ਇਸ ਕਰਕੇ ਨਹੀਂ ਦੱਸਣਾ ਚਾਹੁੰਦਾ ਸੀ ਕਿ ਤੂੰ ਦੁਖੀ ਹੋਵੇਂਗੀ, ਘਰ ਵਿੱਚ ਤਮਾਸ਼ਾ ਹੋਵੇਗਾ, ਪਰ ਮੈਂ ਤੈਨੂੰ ਤਾਂ ਨਾਲ ਨਹੀਂ ਲਿਜਾ ਸਕਦਾ। ਜੇ ਤੂੰ ਚਾਹੁੰਦੀ ਹੈ ਤਾਂ ਮੈਂ ਇੱਥੇ ਰੁਕ ਜਾਂਦਾ। ਨੂਰ ਕਹਿੰਦੀ ਹੈ ਕਿ ਨਾ, ਤੂੰ ਉਸਦਾ ਭਰਾ ਲੱਗਦਾ ਹੈ, ਮੇਰਾ ਕੋਈ ਹੱਕ ਨਹੀਂ ਬਣਦਾ ਕਿ ਇੱਕ ਭਰਾ ਆਪਣੀ ਭੈਣ ਦੀ ਮੰਗਣੀ ਤੇ ਨਾ ਜਾਵੇ। ਤੂੰ ਚਲਾ ਜਾ ਇੱਥੋਂ, ਮੈਂ ਇੱਥੇ ਹੀ ਠੀਕ ਹਾਂ। ਹਰਮਨ ਨੇ ਉਸਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜੂ। ਇਹ ਕਹਿ ਕੇ ਉਹ ਉੱਥੋਂ ਚਲਾ ਗਿਆ। ਹੁਣ ਨੂਰ ਇਕੱਲੀ ਆਪਣੇ ਕਮਰੇ ਵਿੱਚ ਬੈਠੀ ਰਹੀ। ਉਹਦਾ ਮਨ ਬਹੁਤ ਭਾਰੀ ਸੀ। ਉਹ ਸੋਚੀ ਜਾਂਦੀ ਸੀ ਕਿ ਮੇਰੀ ਜ਼ਿੰਦਗੀ ਵਿੱਚ ਇੰਨੀਆਂ ਮੁਸ਼ਕਲਾਂ ਕਿਉਂ ਆਈਆਂ ਨੇ, ਕੀ ਮੈਂ ਸੱਚਮੁੱਚ ਬਾਂਝ ਹਾਂ ਤੇ ਮੇਰੇ ਕਦੇ ਵੀ ਬੱਚਾ ਨਹੀਂ ਹੋਵੇਗਾ? ਇਹ ਸੋਚਦੇ ਸੋਚਦੇ ਨੂਰ ਦੀ ਨਜ਼ਰ ਅਲਮਾਰੀ ਤੇ ਪੈਂਦੀ ਹੈ। ਹਰਮਨ ਹਮੇਸ਼ਾ ਉਸ ਨੂੰ ਅਲਮਾਰੀ ਨੂੰ ਖੋਲ੍ਹਣ ਤੋਂ ਮਨ੍ਹਾ ਕਰਦਾ ਸੀ। ਨੂਰ ਸੋਚਦੀ ਹੈ ਕਿ ਅੱਜ ਮੈਂ ਅਲਮਾਰੀ ਨੂੰ ਖੋਲ੍ਹ ਕੇ ਸਾਫ਼ ਕਰ ਦਿੰਦੀ ਹਾਂ। ਜਦੋਂ ਨੂਰ ਅਲਮਾਰੀ ਖੋਲ੍ਹਦੀ ਹੈ ਤਾਂ ਉਸ ਦੀ ਨਜ਼ਰ ਇੱਕ ਫਾਈਲ ਤੇ ਪੈਂਦੀ ਹੈ। ਫਿਰ ਉਹ ਫਾਈਲ ਖੋਲ੍ਹਦੀ ਹੈ ਤੇ ਉਹ ਰਿਪੋਰਟ ਪੜ੍ਹਦੀ ਹੈ। ਜਦੋਂ ਨੂਰ ਰਿਪੋਰਟ ਪੜ੍ਹਦੀ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਰਿਪੋਰਟ ਹਰਮਨ ਦੀ ਸੀ। ਉਸ ਰਿਪੋਰਟ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਹਰਮਨ ਵਿੱਚ ਹੀ ਕਮੀ ਹੈ, ਉਹ ਕਦੇ ਪਿਓ ਨਹੀਂ ਬਣ ਸਕਦਾ, ਨੂਰ ਤਾਂ ਬਿਲਕੁਲ ਠੀਕ ਹੈ। ਹੁਣ ਨੂਰ ਦੇ ਹੱਥ ਕੰਬਣ ਲੱਗ ਗਏ ਸੀ। ਨੂਰ ਨੇ ਬਾਰ-ਬਾਰ ਰਿਪੋਰਟ ਨੂੰ ਪੜ੍ਹਿਆ, ਪਰ ਰਿਪੋਰਟ ਵਿੱਚ ਤਾਂ ਸੇਮ ਹੀ ਲਿਖਿਆ ਸੀ ਕਿ ਹਰਮਨ ਵਿੱਚ ਕਮੀ ਹੈ। ਹਰਮਨ ਨੇ ਉਸ ਨੂੰ ਧੋਖਾ ਦਿੱਤਾ। ਹਰਮਨ ਨੇ ਨੂਰ ਤੋਂ ਸੱਚ ਲੁਕੋ ਕੇ ਰੱਖਿਆ, ਸਾਰਾ ਦੋਸ਼ ਨੂਰ ਉੱਤੇ ਸਿੱਟ ਦਿੱਤਾ ਕਿ ਇਹ ਮਾਂ ਨਹੀਂ ਬਣ ਸਕਦੀ, ਇਸ ਵਿੱਚ ਹੀ ਕਮੀ ਹੈ। ਹੁਣ ਨੂਰ ਦਾ ਦੁੱਖ ਗੁੱਸੇ ਵਿੱਚ ਬਦਲ ਗਿਆ। ਹੁਣ ਨੂਰ ਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕਰੇ ਤਾਂ ਕਰੇ ਕੀ। ਫਿਰ ਉਹ ਨੂਰ ਫਾਈਲ ਨੂੰ ਚੁੱਕਦੀ ਹੈ ਤੇ ਉਸ ਅਲਮਾਰੀ ਵਿੱਚ ਹੀ ਰੱਖ ਦਿੰਦੀ ਹੈ, ਆਪ ਘਰ ਤੋਂ ਬਾਹਰ ਚਲੀ ਜਾਂਦੀ ਹੈ। ਫਿਰ ਨੂਰ ਇੱਕ ਡਾਕਟਰ ਕੋਲ ਗਈ। ਡਾਕਟਰ ਨੇ ਨੂਰ ਦੀ ਪੂਰੀ ਜਾਂਚ ਕੀਤੀ। ਡਾਕਟਰ ਨੇ ਕਿਹਾ ਕਿ ਨੂਰ, ਤੇਰੀ ਰਿਪੋਰਟ ਤਾਂ ਬਿਲਕੁਲ ਠੀਕ ਹੈ, ਤੂੰ ਮਾਂ ਬਣ ਸਕਦੀ ਹਾਂ, ਤੇਰੇ ਵਿੱਚ ਕੋਈ ਕਮੀ ਨਹੀਂ। ਇਹ ਸੁਣ ਕੇ ਨੂਰ ਨੂੰ ਤਾਕਤ ਮਿਲਦੀ ਹੈ। ਨੂਰ ਮਠਿਆਈ ਦਾ ਡੱਬਾ ਲੈ ਕੇ ਘਰੇ ਆਉਂਦੀ ਹੈ। ਜਦੋਂ ਹਰਮਨ ਤੇ ਬਾਕੀ ਘਰ ਵਾਲੇ ਮੰਗਣੀ ਤੋਂ ਘਰੇ ਵਾਪਸ ਆਉਂਦੇ ਨੇ, ਨੂਰ ਨੇ ਹਰਮਨ ਨੂੰ ਮਠਿਆਈ ਦਿੱਤੀ। ਨੂਰ ਨੇ ਕਿਹਾ, ਹਰਮਨ, ਅੱਜ ਮੈਂ ਡਾਕਟਰ ਕੋਲੇ ਗਈ ਸੀ, ਉਹਨਾਂ ਨੇ ਕਿਹਾ ਕਿ ਮੈਂ ਮਾਂ ਬਣ ਸਕਦੀ ਹਾਂ, ਮੇਰੇ ਵਿੱਚ ਕੋਈ ਕਮੀ ਨਹੀਂ। ਇਹ ਸੁਣ ਕੇ ਹਰਮਨ ਬਹੁਤ ਹੈਰਾਨ ਹੋ ਗਿਆ। ਬਲਜੀਤ ਨੇ ਨੂਰ ਨੂੰ ਕਿਹਾ ਕਿ ਹੁਣ ਤੂੰ ਇਹ ਕਿਹੜਾ ਡਰਾਮਾ ਕਰ ਲਿਆ, ਤੂੰ ਕੁਝ ਮਰਜ਼ੀ ਕਰ ਲੈ, ਪਰ ਤੂੰ ਇਸ ਘਰ ਵਿੱਚ ਨਹੀਂ ਰਹਿੰਦੀ। ਮੈਂ ਆਪਣੇ ਮੁੰਡੇ ਦਾ ਦੂਜਾ ਵਿਆਹ ਤਾਂ ਕਰਵਾ ਕੇ ਹੀ ਰਵਾਂਗੀ। ਨੂਰ ਨੇ ਕਿਹਾ ਕਿ ਅੱਜ ਮੈਨੂੰ ਬਾਂਝ ਸ਼ਬਦ ਚੁੱਭਦਾ ਨਹੀਂ, ਕਿਉਂਕਿ ਅੱਜ ਮੈਨੂੰ ਹਰਮਨ ਦੀ ਮੈਡੀਕਲ ਰਿਪੋਰਟ ਮਿਲੀ ਹੈ ਤੇ ਮੈਂ ਉਸ ਵਿੱਚ ਦੇਖ ਲਿਆ ਕਿ ਕਮੀ ਮੇਰੇ 'ਚ ਨਹੀਂ, ਕਮੀ ਤੁਹਾਡੇ ਮੁੰਡੇ 'ਚ ਆ। ਤੁਹਾਡਾ ਮੁੰਡਾ ਹੀ ਬਾਪ ਨਹੀਂ ਬਣ ਸਕਦਾ, ਮੈਂ ਤਾਂ ਬਿਲਕੁਲ ਠੀਕ ਹਾਂ। ਨੂਰ ਨੇ ਕਿਹਾ ਕਿ ਹਰਮਨ ਨੇ ਮੈਨੂੰ ਬਹੁਤ ਵੱਡਾ ਧੋਖਾ ਦਿੱਤਾ। ਤੁਸੀਂ ਮੈਨੂੰ ਤਾਨੇ ਮਿਹਣੇ ਮਾਰਦੇ ਰਹੇ ਤੇ ਹਰਮਨ ਤੁਹਾਨੂੰ ਰੋਕਦਾ ਸੀ। ਮੈਨੂੰ ਇੰਝ ਲੱਗਦਾ ਸੀ ਕਿ ਹਰਮਨ ਮੇਰਾ ਸਾਥ ਦਿੰਦਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਹਰਮਨ ਆਪਣੀ ਸੱਚਾਈ ਲੁਕੋ ਰਿਹਾ। ਹਰਮਨ ਨੇ ਕਿਹਾ ਕਿ ਨੂਰ, ਮੈਨੂੰ ਮਾਫ਼ ਕਰ ਦੇ, ਮੇਰੇ ਵਿੱਚ ਹਿੰਮਤ ਨਹੀਂ ਹੋਈ। ਬਲਜੀਤ ਨੇ ਹਰਮਨ ਨੂੰ ਉੱਥੇ ਹੀ ਰੋਕ ਦਿੱਤਾ ਤੇ ਕਿਹਾ, ਤੂੰ ਮਾਫ਼ੀ ਕਿਉਂ ਮੰਗਦਾ? ਇੱਦਾਂ ਦੀਆਂ ਕੁੜੀਆਂ ਤਾਂ ਬਥੇਰੀਆਂ ਮਿਲ ਜਾਣਗੀਆਂ, ਮੈਂ ਤੇਰਾ ਹੋਰ ਵਿਆਹ ਕਰਾਵਾਂਗੀ। ਨੂਰ ਨੇ ਕਿਹਾ, ਠੀਕ ਹੈ ਮੰਮੀ ਜੀ, ਤੁਸੀਂ ਇਸ ਦਾ ਦੂਸਰਾ ਵਿਆਹ ਕਰਵਾ ਲਓ, ਪਰ ਇਹ ਖੁਸ਼ੀ ਤੁਹਾਨੂੰ ਕਦੇ ਨਹੀਂ ਦੇ ਸਕਦਾ, ਕਿਉਂਕਿ ਇਹੀ ਨਹੀਂ ਬਾਪ ਬਣ ਸਕਦਾ। ਫਿਰ ਬਲਜੀਤ ਨੇ ਆਪਣੇ ਮੁੰਡੇ ਵੱਲ ਦੇਖਿਆ। ਹਰਮਨ ਨੇ ਸਿਰ ਝੁਕਾ ਲਿਆ ਸੀ। ਹੁਣ ਸੱਚਾਈ ਸਾਰਿਆਂ ਦੇ ਸਾਹਮਣੇ ਆ ਗਈ। ਫਿਰ ਬਲਜੀਤ ਨੇ ਕਿਹਾ, ਹਰਮਨ ਤੋਂ ਗਲਤੀ ਹੋ ਗਈ, ਠੀਕ ਹੈ, ਹੁਣ ਤੂੰ ਇਹ ਗੱਲ ਨੂੰ ਛੱਡ ਦੇ, ਆਪਾਂ ਬੱਚਾ ਗੋਦ ਲਵਾਂਗੇ। ਨੂਰ ਨੇ ਹੱਸਦੇ ਹੋਏ ਕਿਹਾ, ਮੰਮੀ ਜੀ, ਤੁਸੀਂ ਤਾਂ ਕਮਾਲ ਕਰਦੇ ਹੋ। ਜਦੋਂ ਤੁਹਾਡੀ ਬਹੂ ਬਾਂਝ ਸੀ ਤਾਂ ਤੁਸੀਂ ਨਵੀਂ ਬਹੂ ਲਿਆਉਣ ਬਾਰੇ ਕਹਿੰਦੇ ਸੀ, ਅੱਜ ਜੇ ਤੁਹਾਡਾ ਮੁੰਡਾ ਬਾਪ ਨਹੀਂ ਬਣ ਸਕਦਾ ਤਾਂ ਤੁਸੀਂ ਬੱਚਾ ਗੋਦ ਲੈ ਲਓਗੇ। ਨੂਰ ਨੇ ਕਿਹਾ ਕਿ ਮੈਂ ਇਸ ਧੋਖੇ ਦੇ ਰਿਸ਼ਤੇ ਵਿੱਚ ਨਹੀਂ ਰਹਿ ਸਕਦੀ। ਫਿਰ ਨੂਰ ਨੇ ਆਪਣਾ ਸਮਾਨ ਪੈਕ ਕੀਤਾ ਤੇ ਆਪਣੇ ਪੇਕੇ ਘਰ ਚਲੀ ਗਈ। ਬਲਜੀਤ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਨੂਰ ਨਹੀਂ ਰੁਕੀ। ਇਸ ਤੋਂ ਬਾਅਦ ਨੂਰ ਆਪਣੀ ਸਹੇਲੀ ਨੂੰ ਮਿਲਦੀ ਹੈ, ਅਨੂ। ਅਨੂ ਕਹਿੰਦੀ ਹੈ ਕਿ ਤੂੰ ਉਹੀ ਕੁੜੀ ਆਂ ਜੋ ਇੰਜੀਨੀਅਰ ਵਿੱਚ ਸਭ ਤੋਂ ਵੱਡੀ ਪਦਵੀ ਹਾਸਲ ਕੀਤੀ ਸੀ, ਤਾਂ ਐਡਾ ਵਧੀਆ ਪ੍ਰੋਜੈਕਟ ਬਣਾਇਆ ਸੀ, ਅੱਜ ਤੱਕ ਤੇਰੀ ਤਾਰੀਫ ਹੁੰਦੀ ਹੈ ਉਸ ਕੰਪਨੀ ਦੇ ਵਿੱਚ। ਤੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ, ਆਪਣੇ ਵੱਲ ਵੇਖ, ਪੁਰਾਣੀ ਜ਼ਿੰਦਗੀ ਨੂੰ ਛੱਡ ਦੇ ਤੇ ਭੁੱਲ ਜਾ। ਫਿਰ ਨੂਰ ਨੇ ਇੱਕ ਅਜਿਹਾ ਪਲੇਟਫਾਰਮ ਬਣਾਇਆ ਜਿੱਥੇ ਉਸ ਔਰਤਾਂ ਨੂੰ ਨੌਕਰੀ ਮਿਲਦੀ ਸੀ ਜੋ ਤਾਂ ਆਪਣੀ ਸੱਸ ਤੇ ਪਤੀ ਦੇ ਤਾਨੇ ਮਿਹਣੇ ਤੋਂ ਬਹੁਤ ਅੱਕ ਚੁੱਕੀਆਂ ਸੀ ਤੇ ਘਰੇ ਬੈਠੀਆਂ ਸੀ। ਅਜਿਹੀਆਂ ਔਰਤਾਂ ਜਿਨ੍ਹਾਂ ਨੂੰ ਬਾਹਰ ਨਿਕਲਣ ਦੀ ਹਿੰਮਤ ਨਹੀਂ ਸੀ, ਨੂਰ ਨੇ ਉਹਨਾਂ ਨੂੰ ਉਤਸ਼ਾਹ ਕਰਕੇ ਬਾਹਰ ਕੰਮ ਕਰਨ ਲਈ ਮਜਬੂਰ ਕੀਤਾ ਤੇ ਉਹਨਾਂ ਨੂੰ ਆਪਣੇ ਹੱਕ ਲੈਣੇ ਸਿਖਾਏ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।